ਆ ਦੇਖ ਲਓ, ਇਹਨੇ ਹੁਣ ਸਾਰੇ ਕੱਪੜੇ ਕਿਵੇਂ ਕੱਢੇ ਨੇ ਨੰਗੜ। ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਬਾਈ ਆਪਾਂ ਅੱਜ ਜਾ ਰਹੇ ਹਾਂ ਕੀ ਦੇ ਥੀਏਟਰ ਦੇ ਵਿੱਚ। ਬਹੁਤ ਟਾਈਮ ਤੋਂ ਸਲਾਹ ਬਣਾ ਰਹੇ ਸੀਗੇ ਵੀ ਥੀਏਟਰ ਦੇ ਵਿੱਚ ਅੱਜ ਆਪਾਂ ਘੈਂਟ ਜੀ ਮੂਵੀ ਦੇਖਣ ਜਾਵਾਂਗੇ। ਕਿਹੜੀ? ਅਕਾਲ।
ਅਕਾਲ ਜਿਹੜੀ ਬਾਈ ਨਵੀਂ ਆਈ ਆ, ਨਿਮਰਤ ਖੈਹਰਾ ਤੇ ਉਹਨਾਂ ਦੀ।
ਆ ਮੈਂ ਆ ਗਿਆ।
ਕਿਹੜੀ?
ਨਿਮਰਤ ਖੈਹਰਾ ਤੇ ਉਹ ਨਹੀਂ ਹੈਗਾ।
ਗਿੱਪੀ ਗਰੇਵਾਲ।
ਹਾਂ।
ਗਿੱਪੀ ਗਰੇਵਾਲ ਤੇ ਨਿਮਰਤ ਖੈਹਰਾ ਦੀ ਬਈ ਨਵੀਂ ਮੂਵੀ ਆਈ ਆ। ਸਾਡਾ ਭੱਬੂ ਆ ਗਿਆ, ਸਾਡਾ ਕੰਟੈਂਟ ਆ ਇਹ ਹੈ।
ਹਾਂ।
ਅਸੀਂ ਬਹੁਤ ਟਾਈਮ ਦੇ ਸਲਾਹ ਬਣਾ ਰਹੇ ਸੀਗੇ, ਪਰ ਸਲਾਹ ਅੱਜ ਬਣੀ ਆ।
ਕਿਉਂਕਿ ਅੱਜ ਪਾਪਾ ਨੂੰ ਛੁੱਟੀ ਆ।
ਕਿਹੜੀ ਮੂਵੀ ਤੇ ਬਣੀ ਆ? ਮੂਵੀ ਤੇ ਵੀ ਕਿਹੜੀ ਤੇ ਬਣੀ ਆ? ਅਕਾਲ ਤੇ।
ਹਾਂ, ਅਗਾਲ ਤੇ।
ਅਕਾਲ ਤੇ।
ਅੱਜ ਮਸਾਂ ਹੀ ਮਸਾਂ ਹੀ ਛੁੱਟੀ
ਅਕਾਲ ਹੈ, ਅਕਾਲ ਹੈ।
ਕੰਚ ਕਮਾਲ।
ਮਿਲੀ ਆ, ਮਸਾਂ ਹੀ ਛੁੱਟੀ ਮਿਲੀ ਆ, ਤਾਂ ਕਰਕੇ ਮੈਂ ਕਿਹਾ ਚੱਲ ਅੱਜ ਸਮਰ ਹੁਣੀ ਵੀ ਬਹੁਤ ਟਾਈਮ ਦੇ ਕਹਿ ਰਹੇ ਸੀ ਅਸੀਂ ਨੇ ਉੱਥੇ ਮੂਵੀ ਦੇਖਣੀ ਆ, ਥੀਏਟਰ 'ਚ ਮੂਵੀ ਦੇਖਣੀ ਆ, ਥੀਏਟਰ 'ਚ ਸਿਨੇਮੇ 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 ਜਾਣਾ। ਮੈਂ ਕਿਹਾ ਚੱਲ ਅੱਜ ਦਿਖਾਈ ਲਿਆਉਂਦੇ ਆ। ਚਲੋ ਬਾਈ, ਤੁਹਾਨੂੰ ਵੀ ਦਿਖਾਉਂਦੇ ਆ ਮੂਵੀ ਕਿਵੇਂ ਦੀ ਆ।
ਪਾਪਕਾਰਨ ਤੇ ਪੈਪਸੀ ਨਾਲ ਹੋਊਗਾ।
ਕਿਉਂ ਹੋਊਗਾ ਬਾਬਾ?
ਉਲਟਾ ਤੇ ਸਵਾਦ ਲੱਗ ਗਿਆ।
ਬ੍ਰੇਕਫਾਸਟ ਕਰਕੇ ਕਰਕੇ ਜਾਵਾਂਗੇ ਹੁਣ। ਕਿਉਂ ਲਈ
ਇਹ ਪਾਪਕਾਰਨ ਖਾਊਂਗਾ ਕੱਲਾ।
ਪਾਪਕੌਰਨ ਖਾਵਾਂਗੇ?
ਪਾ ਪੈਪਸੀ ਨਹੀਂ ਪੀਂਦਾ।
ਹੂੰ
ਹਮ, ਨਾ। ਇਹ ਕਿਹੋ ਜਿਹਾ ਬੰਦਾ ਆ?
ਠੀਕ ਹੈ ਫਿਰ।
ਪੈਪਸੀ ਪੀਊਂਗਾ, ਪੀਊਗਾ ਪੀਂਦਾ।
ਨਹੀਂ, ਇਹ ਫਰੂਟੀ ਪੀ ਲੂਗਾ ਹਨਾ।
ਰੋਟੀ
ਓਏ, ਤੂੰ ਵੀ ਤੇ ਲਿਆ ਖੁਰਾ ਲੈ ਬਿੱਟੇ ਸੀ।
ਹੁੰਦੀ ਆ ਰੋਟੀ।
ਹੂੰ ਹੂੰ ਹੂੰ
ਓਏ, ਫਿਰ ਫਰੂਟੀ ਲੈਤੀ ਸੀ।
ਹੂੰ
ਕਿਹੜੇ ਮਾਲ ਚ? ਕਿਹੜੇ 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 ਵਿੱਚ ਜਿੱਥੇ ਆਪਾਂ ਕੁਛ ਕਹਿ ਆ?
ਹੂੰ
ਹਾਂ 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 ਹਾਂ, ਤੂੰ ਗਿਆ ਸੀ ਹੈ, ਤੂੰ ਗਿਆ।
ਹੂੰ
ਮੈਂ ਕੋਈ ਹੋਰ ਕੱਪੜੇ ਲੈਣੇ।
ਕਿਉਂ?
ਬੜਾ ਸੇ ਦਾ ਹੱਥ ਬੋਲ ਕੇ ਆਂਦਾ।
ਕਿੱਥੇ ਤੱਕ ਹੱਥ ਪਹੁੰਚਿਆ ਤੇਰਾ? ਲੈ ਲਓ ਬਈ, ਆਪ ਹੀ ਅਲਮਾਰੀ ਖੋਲ ਕੇ ਆਪ ਹੀ ਕੱਪੜੇ ਚੱਕਣ ਲੱਗਿਆ ਪਿਆ।
ਮੇਰਾ ਕੱਪੜਾ ਇੱਕ ਸਾਡੇ ਇੱਥੇ।
ਇਹ ਸਮਰ ਦੇ ਕੱਪੜਿਆਂ ਵਾਲੀ ਸਾਈਡ ਆ, ਤੇਰੀ ਤਾਂ ਹੈ ਹੀ ਨਹੀਂ ਇਹ ਅਲਮਾਰੀ 'ਚ ਹੀ ਨਹੀਂ ਹੈ।
ਓਏ, ਮੈਂ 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 ਕੱਪ- ਇੱਕ ਇੱਕ ਕੋਟ ਹੈ ਇਹਦੇ ਵਿੱਚ ਮੇਰਾ।
ਬਸ ਫਿਰ ਇੱਕੇ ਆ ਤੇਰਾ, ਉਹ ਵੀ ਗਲਤੀ ਨਾਲ ਰੱਖਿਆ ਹੋਣਾ ਇਹਦਾ ਸਮਰ ਦੇ ਨੇ, ਤੇਰੇ ਤਾਂ ਹੈ ਹੀ ਨਹੀਂ ਉਰੇ।
ਮੈਂ ਤਾਂ ਵੈਜ ਤੋਂ ਥੋੜੀ ਹੈ।
ਬਈ ਆਪਾਂ ਲੱਗਿਆ ਕਰੋ ਚੱਲਣ ਤੇ ਮਿਲਦੇ ਆ ਥੀਏਟਰ ਦੇ ਵਿੱਚ।
ਉੱਥੇ ਪਹੁੰਚ ਗਏ।
ਉੱਥੇ ਪਹੁੰਚ ਗਏ ਤੁਹਾਨੂੰ।
ਚਲੋ ਚਲੋ ਚਲੋ। ਲਓ ਵੀ ਬਾਈ, ਪਿਕਚਰ ਹੋਣ ਲੱਗੀ ਹੈ ਸਟਾਰਟ ਤੇ ਆਪਾਂ ਚੱਲੇ ਅੰਦਰ। ਸਮਰ ਨੂੰ ਤਾਂ ਕਾਹਲੀ ਲੱਗੀ ਪਈ ਆ। ਚਲੋ ਬਾਈ, ਚੱਲਦੇ ਹਾਂ ਥੀਏਟਰ ਦੇ ਅੰਦਰ। ਹੂੰ।
ਇੱਕ ਪੈਪਸੀ।
ਪੈਪਸੀ ਉਹ ਮਿਲਦੀ ਆ, ਕੋਕ ਨਹੀਂ ਮਿਲਦਾ ਹੈਗਾ।
ਪੈਪਸੀ ਲਿਆ ਬਸ, ਮੈਨੂੰ ਹੋਰ ਨਹੀਂ ਲੈਣਾ।
ਪਾਪਕਾਰਨ।
ਇਹਨੂੰ ਪੌਪਕਾਰਨ।
ਤੈਨੂੰ?
ਲੈਣਾ ਪੌਪਕਾਰਨ।
ਤੈਨੂੰ?
ਪੈਪਸੀ।
ਪੈਪਸੀ।
ਮੈਨੂੰ ਪੈਪਸੀ।
ਦੋਨੋਂ ਪੈਪਸੀ, ਠੀਕ ਹੈ।
ਬੜੇ ਅਰਸੇ ਬਾਅਦ ਆਇਆ ਵਾਪਸ।
ਨੂਰੀਆ, ਤੈਨੂੰ ਹੀ ਉਡੀਕਦਾ ਸੀ। ਮੈਂ ਸੁਣਿਆ ਆਸ-ਪਾਸ ਦੇ ਪਿੰਡਾਂ 'ਚ ਤੇਰੀ ਤਲਵਾਰ ਦਾ ਕੋਈ ਤੋੜ ਨਹੀਂ।
ਇਹ ਪੂਰੀ ਫੀਲਿੰਗ ਲੈ ਰਿਹਾ ਆ।
ਮਾਮਾ ਭਾਂਜਾ ਕੀ ਨਾ ਦਲੇਰੀ ਰਿਸ਼ਤੇ 'ਚ ਨਹੀਂ, ਗੁਰਦੇ 'ਚ ਹੁੰਦੀ ਹੈ ਤੇ ਜਿਹਦੇ ਗੁਰਦੇ 'ਚ ਦਮ ਹੁੰਦਾ ਹੈ, ਉਹ ਸਾਹਮਣੇ ਵਾਲੇ ਨੂੰ
ਸਿਨੇਮੇ ਪੂਰੀ ਫੁੱਲ ਫੀਲਿੰਗ। ਪ੍ਰਥਮ ਦਾ। ਬਾਈ ਦੇਖ ਲਓ, ਬ੍ਰੇਕ ਟਾਈਮ 'ਚ ਵੀ ਇਹਨਾਂ ਨੇ ਕੋਕ ਪੀਣਾ ਆ। ਬਾਈ ਮੂਵੀ ਦੇਖ ਕੇ ਬਾਹਰ ਆ ਗਏ।
ਗਾਇਸ, ਤੁਸੀਂ ਵੀ ਇੱਕ ਵਾਰ ਦੇਖਿਓ, ਮਜ਼ਾ।
ਪ੍ਰਥਮ, ਸਮਰ, ਕਿਵੇਂ ਦੀ ਆ ਮੂਵੀ?
ਬਹੁਤ ਵਧੀਆ। ਜੇ ਤੁਹਾਨੂੰ ਐਕਸ਼ਨ ਪਸੰਦ ਆ ਤਾਂ ਦੇਖਿਓ, ਜੇ ਨਹੀਂ ਪਸੰਦ ਆਈ ਤਾਂ ਉਹ ਤੁਹਾਡੀ ਮਰਜ਼ੀ।
ਬਾਈ ਪ੍ਰਥਮ, ਕਿਵੇਂ ਲੱਗੀ ਮੂਵੀ?
ਵਧੀਆ।
ਬਹੁਤ ਸੋਹਣੀ ਮੂਵੀ ਹੈ ਬਾਈ, ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖ ਕੇ ਜਾਇਓ ਸਾਰੇ, ਬਹੁਤ ਸੋਹਣੀ ਮੂਵੀ ਹੈ। ਬਾਈ ਆ ਕੇ ਦੇਖ ਲਓ, ਇਹਦਾ ਮੂੰਹ ਦੇਖ ਲਓ ਕਿਵੇਂ ਹੁਣ ਇਹਨੂੰ ਨੀਂਦ ਆ ਰਹੀ ਆ। ਇਹਨੂੰ ਤਾਂ ਨਹੀਂ ਆਉਂਦੀ ਹੈਗੀ ਨੀਂਦ, ਪ੍ਰਥਮ ਨੂੰ ਨੀਂਦ ਆ ਰਹੀ ਆ, ਸੁਸਤੀ ਚੜ ਗਈ ਐ। ਪ੍ਰਥਮ ਥੱਕ ਗਿਆ ਹੈ? ਪ੍ਰਥਮ ਉੱਥੇ ਮਸਤੀਆਂ ਤਾਂ ਦੇਖ ਲੈ ਕਿਵੇਂ ਕਰੀ ਗਿਆ।
ਬੈਠ ਕੇ ਥੱਕ ਗਿਆ ਗਾਇਸ।
ਬੈਠ ਕੇ ਕਾਹਨੂੰ ਥੱਕ ਗਿਆ? ਬੈਠਿਆ ਨਹੀਂ ਹੈਗਾ, ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਸੀਟਾਂ ਦੇ ਵਿੱਚ ਦੀ ਲੰਘ ਗਿਆ ਉੱਥੇ ਸੋਫਿਆਂ ਦੇ।
ਕਿੱਥੇ ਕਿੱਥੇ ਪਿੱਛੇ ਮੈਂ?
ਹੋਰ ਪਿੱਛ- ਅੱਗੇ ਨੂੰ ਲੰਘ ਗਿਆ, ਵਿੱਚ ਦੀ ਲੰਘ ਕੇ ਤੇ ਮੈਂ ਫੜ ਕੇ ਤੈਨੂੰ ਕੱਢਿਆ ਹਨਾ।
ਫਸ ਗਿਆ।
ਹੋਰ।
ਮੈਂ ਮੈਂ ਨਿਕਲਣਾ ਆਇਆ ਸੀ।
ਸਭ ਤੋਂ ਬੈਸਟ ਦੇਖਿਓ।
ਅੱਛਾ ਅੱਛਾ ਅੱਛਾ।
ਬਾਈ ਸਭ ਬਹੁਤ ਸੋਹਣੀ ਮੂਵੀ ਆ। ਬਹੁਤ ਸੋਹਣੀ ਮੂਵੀ ਆ।
ਦੇਖਿਆ ਨੇ ਸਾਰਿਆਂ
ਸਾਰਿਆਂ ਨਾਲੋਂ ਬੈਸਟ ਮੂਵੀ ਆ, ਬਹੁਤ ਸੋਹਣੀ ਮੂਵੀ ਆ
ਮੈਂ ਬੈਠ ਬੈਠ ਮੈਂ ਸੁੱਤਾ ਖੁੱਲ ਗਿਆ।
ਹਾਂ, ਬੈਠੇ ਬੈਠੇ ਵੀ ਤੱਕ ਲਿਆ। ਅੱਛਾ ਬਾਈ, ਬਹੁਤ ਸੋਹਣੀ ਮੂਵੀ ਆ, ਸਾਰੇ ਦੇਖ ਕੇ ਆਇਓ। ਕੱਲ ਸਿਰਾ ਮੂਵੀ ਆ, ਸਿਰਾ।
ਬਾਈ ਪੇਡ ਪ੍ਰਮੋਸ਼ਨ ਨਾ ਸਮਝਿਓ, ਸਾਨੂੰ ਵਧੀਆ ਲੱਗੀ ਆ।
ਹਾਂ, ਸੱਚੀ ਸੋਹਣੀ ਆ ਮੂਵੀ। ਆ ਦੇਖ ਲਓ, ਇਹਨੇ ਹੁਣ ਸਾਰੇ ਕੱਪੜੇ ਕਿਵੇਂ ਕੱਢੇ ਨੇ ਨੰਗੜ।
ਬਈ ਆਪਾਂ ਕਰਦੇ ਹਾਂ ਬਲੌਗ the and, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਜੇ ਵਧੀਆ ਲੱਗਿਆ ਬਲੌਗ ਤਾਂ ਤਾਂ ਲਾਈਕ ਐਂਡ ਸਬਸਕ੍ਰਾਈਬ ਕਰੋ। Good bye.